ਆ ਲਓ ਜੀ, welcome to Punjab, ਠੇਕਾ ਸ਼ਰਾਬ। ਵਾਹ, ਆ ਲਓ। ਕਿ ਜਦੋਂ ਆਪਾਂ ਹਿਮਾਚਲ ਤੋਂ ਪੰਜਾਬ ਦੇ ਵਿੱਚ ਐਂਟਰ ਹੁੰਦੇ ਆ, ਦਾਖਲ ਹੁੰਦੇ ਆ, ਤਾਂ ਉਸ ਪਾਸੇ ਦਿਖਾਓ, ਐਂਟਰੀ ਦੇ ਉੱਤੇ ਹੀ ਬੋਰਡ ਲੱਗਿਆ ਹੋਇਆ, ਠੇਕਾ ਸ਼ਰਾਬ ਦੇਸੀ। ਆਹ ਤਸਵੀਰ ਦਿਖਾਓ, ਇੱਕ ਪਾਸੇ ਉੱਥੇ ਲਿਖਿਆ ਉੱਪਰ welcome to Punjab. ਆਹ ਇਹ welcome to Punjab ਦੇਖ ਲਓ, ਪੜ੍ਹ ਲਓ, ਇਹ ਹੈ welcome to Punjab. ਆਹ ਇੱਥੇ ਲੱਗਿਆ ਬੋਰਡ, ਆਹ ਬੋਰਡ ਲੱਗਿਆ, ਠੇਕਾ ਸ਼ਰਾਬ ਪੰਜਾਬ ਚੰਡੀਗੜ੍ਹ ਹਿਮਾਚਲ ਤੋਂ ਸਸਤੀ ਮਿਲਦੀ ਹੈ, ਹੈ ਨਾ? ਇੱਥੇ ਆਹ ਪੰਜਾਬ ਦੀ ਐਂਟਰੀ ਹੋ ਗਈ ਇੱਥੋਂ। ਤੁਸੀਂ ਕੀ ਪ੍ਰਭਾਵ ਦੇ ਰਹੇ ਹੋ ਕਿ ਪੰਜਾਬ ਸ਼ਰਾਬੀਆਂ ਦਾ ਹੀ ਹੈ, ਕਿ ਪੰਜਾਬ ਸ਼ਰਾਬ ਦੇ ਵਿੱਚ ਡੁੱਬੇ ਲੋਕਾਂ ਦਾ ਹੈ? ਜਦੋਂ ਪੰਜਾਬ ਦੇ ਵਿੱਚ ਐਂਟਰ ਹੁੰਦਾ, ਤੁਸੀਂ ਐਂਟਰੀ ਦੇ ਉੱਤੇ ਠੇਕਾ ਤੁਸੀਂ ਬਣਾਤਾ, ਐਂਟਰੀ ਉੱਤੇ ਠੇਕਾ। ਇਹ ਪੰਜਾਬ ਸਰਕਾਰ ਹੀ ਜ਼ਿੰਮੇਵਾਰ ਹੈ, ਕੌਣ ਹੈ? ਬਿਨਾਂ ਮਨਜ਼ੂਰੀ ਤੋਂ ਬਣ ਗਿਆ। ਯਾਰ, ਇਹਦਾ ਮੈਸੇਜ ਕੀ ਜਾਂਦਾ?
ਪਾਸ ਹੋ ਕੇ ਬਣੀ ਹੋਣੀ, ਗੈਰ ਕਾਨੂੰਨੀ ਤਾਂ ਨਹੀਂ ਬਣੀ ਹੋਣੀ। ਜੇ ਗੈਰ ਕਾਨੂੰਨੀ ਬਣੀ ਹੋਣੀ ਤਾਂ ਪੁਲਿਸ ਦੀ ਨਿਗਾਹ 'ਚ ਤਾਂ ਹੋਣੀ, ਹੁਣ ਚੁਕਵਾਈ ਕਿਉਂ ਨਹੀਂ ਗਈ? ਸੋ ਮੈਂ
ਮੈਂ ਲੋਕਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਵੀ ਆਪਾਂ ਇਸ ਚੀਜ਼ ਵੱਲ ਧਿਆਨ ਦਈਏ। ਸਤਿ ਸ਼੍ਰੀ ਅਕਾਲ ਜੀ। ਜਦੋਂ ਹਿਮਾਚਲ ਤੋਂ ਆਪਾਂ ਪੰਜਾਬ ਦੇ ਵਿੱਚ ਐਂਟਰ ਹੁੰਦੇ ਆ, ਇੱਕ ਅਜਿਹੀ ਤਸਵੀਰ ਦਿਖਾਊਂਗਾ, ਉਹ ਤਸਵੀਰ ਦਿਖਾ ਕੇ ਕਿਤੇ ਨਾ ਕਿਤੇ ਤੁਹਾਨੂੰ ਸ਼ਰਮ ਆਊਗੀ। ਉਹ ਤਸਵੀਰ ਵੇਖ ਕੇ ਸ਼ਰਮ ਤੁਹਾਨੂੰ ਇਸ ਕਰਕੇ ਆਊਗੀ ਕਿ ਆਪਾਂ ਇਸ ਮੁਲਕ ਦੇ ਵਾਸੀ ਆ, ਆਪਾਂ ਇਸ ਪੰਜਾਬ ਦੇ ਵੀ ਕਹਿ ਸਕਦੇ ਆ, ਉਸ ਗੁਰੂਆਂ ਪੀਰਾਂ ਦੀ ਧਰਤੀ ਦੇ ਵਾਸੀ ਆ, ਜਿਸ ਦੇ ਉੱਤੇ ਅੱਜ ਜੋ ਰਾਜ ਕਰ ਰਹੇ ਨੇ, ਕਿੰਨੇ ਅਕਿਰਤ ਘੈਂਟ ਨੇ, ਉਹ ਕਿੰਨੀ ਕੁ ਸਮਝ ਰੱਖਦੇ ਆ। ਉਹ ਤਸਵੀਰ ਦਿਖਾਉਣ ਦੇ ਲਈ ਤੁਹਾਨੂੰ ਆਪਾਂ ਇੱਥੇ ਰੁਕੇ ਹਾਂ ਅੱਜ, ਜਿਹਦੀ ਤਸਵੀਰ ਦੇਖ ਕੇ ਬੇਹੱਦ ਮਨ ਨੂੰ ਗੁੱਸਾ ਤਾਂ ਬਹੁਤ ਆਉਂਦਾ ਕਿ ਜਦੋਂ ਆਪਾਂ ਹਿਮਾਚਲ ਤੋਂ ਪੰਜਾਬ ਦੇ ਵਿੱਚ ਐਂਟਰ ਹੁੰਦੇ ਆ, ਦਾਖਲ ਹੁੰਦੇ ਆ, ਤਾਂ ਉਸ ਪਾਸੇ ਦਿਖਾਓ, ਐਂਟਰੀ ਦੇ ਉੱਤੇ ਹੀ ਬੋਰਡ ਲੱਗਿਆ ਹੋਇਆ, ਠੇਕਾ ਸ਼ਰਾਬ ਦੇਸੀ। ਆਹ ਤਸਵੀਰ ਦਿਖਾਓ, ਇੱਕ ਪਾਸੇ ਉੱਥੇ ਲਿਖਿਆ ਉੱਪਰ welcome to Punjab. ਆਹ ਇਹ welcome to Punjab ਦੇਖ ਲਓ, ਪੜ੍ਹ ਲਓ, ਇਹ ਹੈ welcome to Punjab. ਆਹ ਇੱਥੇ ਲੱਗਿਆ ਬੋਰਡ, ਆਹ ਬੋਰਡ ਲੱਗਿਆ, ਠੇਕਾ ਸ਼ਰਾਬ ਪੰਜਾਬ ਚੰਡੀਗੜ੍ਹ ਹਿਮਾਚਲ ਤੋਂ ਸਸਤੀ ਮਿਲਦੀ ਹੈ, ਹੈ ਨਾ? ਇੱਥੇ ਆਹ ਪੰਜਾਬ ਦੀ ਐਂਟਰੀ ਹੋ ਗਈ ਇੱਥੋਂ। ਪੰਜਾਬ ਤੋਂ ਆਪਾਂ ਜਿੱਦਾਂ ਹਿਮਾਚਲ ਤੋਂ ਪੰਜਾਬ 'ਚ ਐਂਟਰ ਹੁੰਦੇ, ਐਂਟਰ ਹੁੰਦੇ ਸਾਰ ਹੀ ਠੇਕਾ ਹੈ। ਇਹਦਾ ਮੈਸੇਜ ਸਾਨੂੰ ਕੀ ਮਿਲਦਾ? ਇਹ ਵੱਡੀ ਗੱਲ ਇੱਥੇ ਇਹ ਹੈ ਕਿ ਇਹਦਾ ਮੈਸੇਜ ਕੀ ਮਿਲਦਾ। ਉਹ ਗੱਲ ਕਰਨ ਦੇ ਲਈ ਇੱਥੇ ਆਪਾਂ ਜਦੋਂ ਖੜ੍ਹੇ ਹਾਂ, ਇੱਕ ਬਹੁਤ ਹੀ ਮਨ ਨੂੰ ਦੁੱਖ ਹੋਇਆ ਸੁਣ ਕੇ ਵੀ ਯਾਰ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਤਾਂ ਹੋਣਾ ਚਾਹੀਦਾ ਸੀ ਸਿੱਖ ਇਤਿਹਾਸ ਦੇ ਵੱਡੇ ਬੋਰਡ ਲੱਗਦੇ, ਇੱਥੇ ਸਿੱਖਾਂ ਗੁਰੂਆਂ ਦੀ ਕੋਈ ਬਾਣੀ ਲਿਖੀ ਜਾਂਦੀ, ਕੋਈ ਲਿਖਿਆ ਅਜਿਹੀ ਚੀਜ਼ ਲਿਖੀ ਜਾਂਦੀ ਜਿਹਦਾ ਵਧੀਆ ਪ੍ਰਭਾਵ ਪੈਂਦਾ। ਤੁਸੀਂ ਕੀ ਪ੍ਰਭਾਵ ਦੇ ਰਹੇ ਹੋ ਕਿ ਪੰਜਾਬ ਸ਼ਰਾਬੀਆਂ ਦਾ ਯਾਰ, ਕਿ ਪੰਜਾਬ ਸ਼ਰਾਬ ਦੇ ਵਿੱਚ ਡੁੱਬੇ ਲੋਕਾਂ ਦਾ ਹੈ? ਜਦੋਂ ਪੰਜਾਬ ਦੇ ਵਿੱਚ ਐਂਟਰ ਹੁੰਦਾ, ਤੁਸੀਂ ਐਂਟਰੀ ਦੇ ਉੱਤੇ ਠੇਕਾ ਤੁਸੀਂ ਬਣਾਤਾ, ਐਂਟਰੀ ਉੱਤੇ ਠੇਕਾ। ਇਹ ਪੰਜਾਬ ਸਰਕਾਰ ਹੀ ਜ਼ਿੰਮੇਵਾਰ ਹੈ, ਕੌਣ ਹੈ? ਬਿਨਾਂ ਮਨਜ਼ੂਰੀ ਤੋਂ ਬਣ ਗਿਆ। ਯਾਰ, ਇਹਦਾ ਮੈਸੇਜ ਕੀ ਜਾਂਦਾ? ਮੈਂ ਲੋਕਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਵੀ ਆਪਾਂ ਇਸ ਚੀਜ਼ ਵੱਲ ਧਿਆਨ ਦਈਏ। ਯਾਰ, ਇਹਦੇ ਵੱਲ ਧਿਆਨ ਦੇਣ ਦੀ ਕੋਸ਼ਿਸ਼ ਜ਼ਰੂਰ ਕਰਿਆ ਕਰੋ। ਇਹਦਾ ਮੈਸੇਜ ਕੀ ਦਿੱਤਾ ਜਾ ਰਿਹਾ ਪੰਜਾਬ ਦਾ ਦੁਨੀਆ ਦੇ ਵਿੱਚ? ਜਦੋਂ ਇੱਥੋਂ ਲੰਘਦੇ ਆ, ਟੂਰਿਸਟ ਲੰਘਦੇ ਆ, ਹੋਰ ਅਲੱਗ-ਅਲੱਗ ਸੂਬਿਆਂ ਦੇ ਲੋਕ ਲੰਘਦੇ ਆ, ਉਹ ਵੇਖ ਕੇ, ਲਿਖਿਆ ਵੀ ਦੇਖ ਹਿੰਦੀ 'ਚ ਹੈ, ਉਹ ਪੰਜਾਬ ਦੇ ਵਿੱਚ ਬੋਰਡ ਲੱਗਿਆ, ਲਿਖਿਆ ਉਹਦੇ 'ਚ ਹਿੰਦੀ ਆ ਵੀ ਪੜ੍ਹ ਲੈਣ ਉਹ ਲੋਕ, ਦੂਜਿਆਂ ਵਾਸਤੇ ਲਿਖਿਆ ਮੇਰੇ ਹਿਸਾਬ ਨਾਲ ਵੀ ਉਹ ਲੋਕ ਪੜ੍ਹਦੇ। ਪੰਜਾਬ ਜਦੋਂ ਸ਼ਰਾਬੀਆਂ, ਓਏ ਸੂਰਬੀਰਾਂ ਯੋਧਿਆਂ ਦਾ ਜਿਹੜਾ ਧਰਤੀ ਹੈ, ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਹੈ, ਉਹਨੂੰ ਸ਼ਰਾਬੀਆਂ ਦੀ ਧਰਤੀ ਤੁਸੀਂ ਬਣਾ ਰਹੇ ਹੋ ਯਾਰ। ਤੁਸੀਂ ਇੱਥੇ ਹਿੰਦੀ 'ਚ ਬੋਰਡ ਲਾਇਆ, ਉਹ ਵੀ ਗੰਦਾ ਬੋਰਡ ਲਾਤਾ, ਠੇਕਾ ਸ਼ਰਾਬ ਦੇਸੀ, ਉਹ ਵੀ ਉਦੋਂ ਜਦੋਂ ਪੰਜਾਬ 'ਚ ਐਂਟਰ ਹੁੰਦੇ। ਕੋਈ ਸ਼ਰਮ ਨਾਂ ਦੀ ਚੀਜ਼ ਹੈਗੀ ਹੈ? ਮੈਂ ਆਪਣੇ ਲੋਕਾਂ ਤੋਂ ਵੀ ਹੈਰਾਨ ਆ ਯਾਰ। ਮੈਂ ਤਾਂ ਅਨੰਦਪੁਰ ਸਾਹਿਬ ਤੋਂ ਆ ਕੇ ਹਿਮਾਚਲ ਦੇ ਇੱਥੇ ਬਾਰਡਰ ਦੇ ਉੱਤੇ ਆ ਕੇ ਬੋਲਣ ਲੱਗ ਗਿਆ। ਤੁਸੀਂ ਲੋਕ ਜਿਹੜੇ ਲੰਘਦੇ, ਤੁਹਾਡਾ ਕੋਈ ਫਰਜ਼ ਨਹੀਂ ਬਣਦਾ? ਤੁਸੀਂ ਇਹ ਚੀਜ਼ ਨਹੀਂ ਦੇਖਦੇ ਇਹ ਕੀ ਹੈ ਇਹ? ਤਾਂ ਇਸ ਕਰਕੇ ਆਪਾਂ ਬੇਨਤੀ ਕਰਦੇ ਹਾਂ, ਇਸ ਪਾਸੇ ਆਪਾਂ ਧਿਆਨ ਦਿਆ ਕਰੀਏ। ਆਹ ਤਸਵੀਰ ਤੁਹਾਨੂੰ ਦਿਖਾਵਾਂ।
ਗੁਰਨੂਰ ਸਿੰਘ ਮਟੌਰ।
ਜਦੋਂ ਤੁਸੀਂ ਅੱਜ ਇੱਥੇ ਦੇਖਿਆ, ਜਿਹਦੇ ਤੋਂ ਮੈਂ ਵੀ ਬੋਲਿਆ, ਤੁਹਾਨੂੰ ਕੀ ਲੱਗਿਆ ਜਦੋਂ ਪੰਜਾਬ 'ਚ ਐਂਟਰ ਹੁੰਦੇ ਕੀ ਹੋਣਾ ਚਾਹੀਦਾ ਤੇ ਹੈ ਕੀ ਇੱਥੇ?
ਇੱਥੇ ਤਾਂ ਸ਼ਰਾਬ ਦੀ ਦੁਕਾਨਾਂ ਹੈ।
ਹਾਂ।
ਮੇਰੇ ਪਿੱਛੇ ਹੀ ਹਿਮਾਚਲ ਦੀ ਸਰਹੱਦ ਹੈ, ਉਸ ਤੋਂ ਪਿੱਛੇ ਲਿਖਿਆ welcome to Punjab, ਜਾਣੀ ਪੰਜਾਬ ਦੀ ਸਰਹੱਦ। ਤੇ ਐਂਟਰਿੰਗ 'ਚ ਹੀ ਲਿਖਿਆ ਵਾ ਠੇਕਾ ਸ਼ਰਾਬ ਦੇਸੀ ਤੇ ਅੰਗਰੇਜ਼ੀ। ਜਦ ਵੀ ਸਾਨੂੰ ਕੋਈ ਪੰਜਾਬ ਦੇ ਬਾਰੇ ਕੋਈ ਪਾਠ ਪੜ੍ਹਾਉਂਦੇ ਆ, ਜਾਂ ਪਹਿਲੀ ਜਾਂ ਦੂਜੀ ਲਾਈਨ 'ਤੇ ਲਿਖਿਆ ਹੁੰਦਾ ਪੰਜਾਬ ਗੁਰੂਆਂ ਅਤੇ ਫਕੀਰਾਂ ਦੀ ਧਰਤੀ ਹੈ, ਤੇ ਆਹ ਫਕੀਰਾਂ ਦੀ ਧਰਤੀ ਹੈ ਤੁਸੀਂ ਸਮਝੀ ਆ। ਦੇਖੋ ਕਿਵੇਂ ਸ਼ਰਾਬ ਦੇ ਦੁਕਾਨਾਂ ਲਗਵਾਈਆਂ ਹੋਈਆਂ ਨੇ। ਇਹਦਾ ਜ਼ਿੰਮੇਵਾਰ ਕੌਣ ਹੈ?
ਸ਼ੁਰੂਆਤ ਦੇ ਵਿੱਚ ਹੀ।
ਸ਼ੁਰੂਆਤ ਦੇ ਵਿੱਚ ਹੀ ਜ਼ਿੰਮੇਵਾਰ ਕੌਣ ਹੈ? ਪੰਜਾਬ ਸਰਕਾਰ। ਕਿਉਂਕਿ ਇਹ ਤਾਂ ਨਕਸ਼ੇ ਵਗੈਰਾ ਹੀ ਪਾਸ ਹੋ ਕੇ ਬਣੀ ਹੋਣੀ, ਗੈਰ ਕਾਨੂੰਨੀ ਤਾਂ ਨਹੀਂ ਬਣੀ ਹੋਣੀ। ਜੇ ਗੈਰ ਕਾਨੂੰਨੀ ਬਣੀ ਹੋਈ ਤਾਂ ਪੁਲਿਸ ਦੀ ਨਿਗਾਹ 'ਚ ਤਾਂ ਹੋਣੀ, ਹੁਣ ਚੁਕਵਾਈ ਕਿਉਂ ਨਹੀਂ ਗਈ? ਸੋ ਮੈਂ ਕਹਿਣਾ ਚਾਹੁੰਦਾ ਹਾਂ, ਇਹ ਪੰਜਾਬ ਦੀ ਨਿਸ਼ਾਨੀ ਨਹੀਂ ਹੈ। ਇਹ ਪੰਜਾਬ, ਇਹ ਦਰਸਾ ਰਿਹਾ ਕਿ ਪੰਜਾਬ ਸ਼ਰਾਬੀਆਂ ਦਾ ਸਟੇਟ।
ਸਟੇਟ ਹੈ। ਤੇ ਕੀ ਇੱਥੇ ਹੋਣਾ ਕੀ ਚਾਹੀਦਾ ਸੀ? ਜੇ ਪੰਜਾਬ 'ਚ ਐਂਟਰ ਹੋਈਏ ਤਾਂ ਹੋਣਾ ਕੀ ਚਾਹੀਦਾ ਵੈਸੇ?
ਇੱਥੇ ਸਾਡਾ ਕੋਈ ਇਤਿਹਾਸ ਲਿਖਣਾ ਚਾਹੀਦਾ ਸੀ।
ਹਾਂ।
ਸਾਡੇ ਪੰਜਾਬ ਗੁਰੂ ਦੀ, ਕਿਉਂਕਿ ਪੀਰਾਂ ਦੀ ਧਰਤੀ ਹੈ। ਤਾਂ ਕਿਸੇ ਜਿੱਦਾਂ ਹੁਸ਼ਿਆਰਪੁਰ ਨਾਲ ਜਿਹੜੇ ਇਤਿਹਾਸ ਦੇ ਲਿੰਕ ਹੈ, ਉਹ ਲਿਖ ਦਿੰਦੇ।
ਹਾਂ।
ਪਰ ਇਹਨਾਂ ਨੇ ਸਿੱਧੇ ਠੇਕਾ ਸ਼ਰਾਬ ਦਾ ਦੇਸੀ ਅੰਗਰੇਜ਼ੀ ਦਾ ਲਾਤਾ।
ਕੀ ਮੈਸੇਜ ਜਾਂਦਾ ਇਹਨਾਂ ਵਿੱਚ ਠੇਕੇ ਦੇ ਨਾਲ?
ਕਿ ਪੰਜਾਬ ਦਾ ਸ਼ਰਾਬੀਆਂ ਦਾ ਦੇਸ਼, ਸਟੇਟ ਹੈ।
ਸਟੇਟ ਹੈ। ਜੀ, ਠੀਕ ਹੈ ਜੀ।